ਸ ਨੂੰ ਵੱਡੀ ਸਫਲਤਾ ਮਿਲੀ ਹੈ 3 ਦਿਨ ਪਹਿਲਾਂ ਮੋਗਾ ਦੇ ਪਿੰਡ ਚਾਰਿਕ ਦੇ ਵਿੱਚ ਇੱਕ ਦੁਕਾਨ ਤੇ ਗੋਲੀਬਾਰੀ ਹੋਈ ਸੀ ਉਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਸੀ ਡੀਐਸਪੀ ਸਿਟੀ ਮੋਗਾ ਰਵਿੰਦਰ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਉਸ ਅਨੁਸਾਰ ਮੋਗਾ ਅਤੇ ਚਾਰਿਕ ਥਾਣੇ ਦੇ ਸੀਆਈਏ ਸਟਾਫ ਦੇ ਨਾਲ ਇੱਕ ਟੀਮ ਬਣਾਈ ਗਈ ਜਿਸ ਵਿੱਚ ਕਿ ਅੱਜ ਦੋ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਉਹਨਾਂ ਨੂੰ ਇੱਕ ਮੋਟਰਸਾਈਕਲ ਅਤੇ ਇੱਕ ਪਿਸਤੌਲ ਸਮੇਤ ਗ੍ਰਫਤਾਰ ਕੀਤਾ ਗਿਆ ਜਿਹੜੀ ਇਹ ਪੁਲਿਸ ਨੇ ਕਾਰਵਾਈ ਕੀਤੀ ਗਈ ਹੈ ਮਾਣਯੋਗ ਡੀਜੀਪੀ ਪੰਜਾਬ ਵੱਲੋਂ ਮਾੜੇ ਅੰਸਰਾਂ ਖਿਲਾਫ ਚਲਾਈ ਮੁਹੰਮ ਤੇ ਸਾਡੇ ਐਸਐਸਪੀ ਸ੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਟੀਮਾਂ ਬਣੀ ਆ ਸੀਗਾ ਜਿਹੜੀ ਸਾਡੇ ਚੜੱਕ ਦੇ ਵਿੱਚ 3 ਤਰੀਕ ਸ਼ਾਮ ਨੂੰ 5 ਵਜੇ ਫਾਇਰਿੰਗ ਹੋਈ ਸੀਗੀ ਦੁਕਾਨ ਦੇ ਉੱਤੇ ਉਹਦੇ ਵਿੱਚ ਟੀਮਾਂ ਨੇ ਥਾਣਾ ਸੀਆਈਏ ਸਟਾਫ ਤੇ ਥਾਣਾ ਜੜੱਕ ਦੀ ਟੀਮਾਂ ਨੇ ਬੜਾ ਵਧੀਆ ਕੰਮ ਕਰਦੇ ਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲ ਇੱਕ 32 ਬੋਲ ਪਿਸਟਲ ਇੱਕ ਜਿਹੜੇ ਮੋਟਰਸਾਈਕਲ ਕਾਬੂ ਕੀਤਾ ਦੋਏ ਦੋਸੀ ਅਸੀਂ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਦੋਵੇਂ ਲੁਧਿਆਣੇ ਜਿਹੜੇ ਨਾਲ ਸੰਬੰਧਤ ਹੈਗੇ ਆ ਇੱਕ ਦਾ ਨਾਮ ਹਰਵਿੰਦਰ ਸਿੰਘ ਔਰ ਫਿਰ ਨੰਨੂ ਇੱਕ ਦਾ ਗੁਰਦੀਪ ਸਿੰਘ ਔਰ ਫਿਰ ਲਾਡੀ ਇਹ ਜਿਹੜੇ ਫੜੇ ਗਏ ਆ ਤੁਸੀਂ ਸਰ ਥੋੜੀ ਜਿਹਾ ਥੋੜਾ ਮਕਸਦ ਕੀ ਸੀ ਇਹਦਾ ਬਸ ਸਾਬ ਇਹ ਆ ਵੀ ਕੋਈ ਡਰਾਨ ਤੋਂ ਘੋਣਾ ਤੇ ਉਹਦੇ ਵਿੱਚ ਜਿਹੜਾ ਕੋਈ ਇੱਕ ਬੰਦਾ ਕੈਨੇਡਾ ਬੈਠ ਕੇ ਇਹ ਆਪਰੇਟ ਕਰ ਰਿਹਾ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਹਲੇ ਕਲੀਅਰ ਕਰ ਰਹੇ ਆ ਕਿਹੜਾ ਬੰਦਾ ਹੋਏਗਾ ਤੇ ਉਹ ਉਹਦੇ ਨਾਦਨ ਨਾਲ ਜਾਂ ਕੋਈ ਪੈਸਿਆਂ ਦੀ ਮੰਗ ਕਰ ਰਿਹਾ ਤੇ ਉਹਨਾਂ ਨੂੰ ਦਬਾਅ ਪਾਉਣ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਉਹ ਨਹੀਂ ਇਹਨਾਂ ਨੂੰ ਧਮਕੀ ਨਹੀਂ ਪਹਿਲਾਂ ਆਈ ਸੀਗੀ ਤੇ ਹੋਰ ਜਿਹੜੇ ਵੀ ਅਸੀਂ ਹੋਰ ਵੀ ਜਿਹੜੀ ਵੈਰੀਫਾਈ ਕਰ ਰਹੇ ਹਾਂ ਜੇ ਕਿਸੇ ਨੂੰ ਹੋਰ ਵੀ ਧਮਕੀ ਦਿੱਤੀ ਹੋਵੇ ਸਾਰਾ ਕੁਝ ਇਹ ਗੋਰੀ ਗੋਰੀ ਚਲਾਉਂਦਾ ਹੀ ਆ ਕਰਨ ਇਹਦੇ ਵਿੱਚ ਇਤੋਂ ਕਿ ਦਬਾਅ ਪਾਉਣ ਲਈ ਇਹਨਾਂ ਤੇ ਤੇ ਜਾ ਇਹਨਾਂ ਤੋਂ ਪੈਸਿਆਂ ਦੀਆਂ ਮੰਗ ਕਰ ਲਈ ਇਹਨਾਂ ਨੂੰ ਮੌਕਾ ਕਿਵੇਂ ਪਹੁੰਚੇਗਾ ਇਹ ਇਹ اسی اسی ਕਿਹਨਾਂ ਜਿਹੜਾ ਬੰਦਾ ਕੈਨੇਡਾ ਇਹਨਾਂ ਦਾ ਬੈਠਾ ਜਿਹਨੇ ਚਲਾ ਰਿਆ ਸੀ ਉਹ ਸਾਰੇ ਉਹ ਪੜਤਾਲ ਕਰ ਰਹੇ ਆ ਤਫਤੀਸ਼ ਦੇ ਦੌਰਾਨ ਸਾਰੇ ਕਲਾਸੇ ਜਿਹੜੇ ਅੱਗੇ ਕੀਤੇ ਜਾਣਗੇ ਇਹਨਾਂ ਦੇ ਇੱਕੋ ਰੌਂਡ ਫਾਇਰ ਹੋਇਆ ਇਹਦੇ ਵਿੱਚ ਬੈਪਨ ਕਿੱਥੋਂ ਮਿਲਿਆ ਇਹਨਾਂ ਨੂੰ ਬੈਪਨ ਜਿਹੜਾ ਵੀ ਇਹਨਾਂ ਨੂੰ ਗਾ ਕਿਸੇ ਨੇ ਦੱਸ ਦਿੱਤਾ ਜਿਹੜੇ ਫੋਨ ਤੋਂ ਜਿੱਥੇ ਰੱਖਿਆ ਉਹ ਸਾਰੀ ਅਸੀਂ ਗਾ ਹਰੇ ਤਸਦੀਕ ਦੇ ਵਿੱਚ ਸਾਰੀ ਪੜਤਾਲ ਕਰ ਰਹੇ ਆ ਇਹਨਾਂ ਦਾ ਕੋਈ ਮਾਮਲਾ ਦਰਜ ਹੈ ਪਹਿਲਾਂ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਦਰਜ ਹੈਗਾ ਕੰਮ ਕੀ ਕਰ ਇੱਕ ਘਰ ਦੇ ਕੰਮ ਕਰਦੇ ਇੱਕ ਮੁੰਡਾ ਪੜਦਾ ਵਾ ਇੱਕ ਘਰੇ ਉਹਦੇ ਬੱਕਰੀਆਂ ਵਗੈਰਾ ਰੱਖੀਆਂ ਹੋਈਆਂ ਇੱਕ ਦੀ ਇੱਕ ਦੀ 20 ਸਾਲ ਹੈ ਇੱਕ ਦੀ 25 25 30 ਸਾਲ ਦੇ ਵਿੱਚ ਇਹ ਇਹ ਆਹੀ ਸਾਰੀ ਅਸੀਂ ਕਿਨਾਂ